ਇੰਪਰੂਵਮੈਂਟ ਟਰੱਸਟ ਦੇ Chairman ਰਹਿ ਚੁੱਕੇ ਆਪ ਆਗੂ ਗੁਰਤੇਜ ਸਿੰਘ, ਜਿਨ੍ਹਾਂ ਨੂੰ ਪਾਰਟੀ ਵੱਲੋਂ ਸੌਂਪੀ ਨਵੀਂ ਜ਼ਿੰਮੇਵਾਰੀ ਤਹਿਤ ਅੱਜ ਜ਼ਿਲ੍ਹਾ ਯੋਜਨਾ ਬੋਰਡ ਦੇ Chairman ਦਾ ਅਹੁਦਾ ਸੰਭਾਲਿਆ। Gurtej Singh Khosa ਦੀ ਤਾਜਪੋਸ਼ੀ ਸਮੇਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਸਾਬਕਾ ਸੰਸਦ ਪ੍ਰੋਫੈਸਰ ਸਾਧੂ ਸਿੰਘ ਇਸ ਸਮਾਗਮ ਵਿੱਚ ਹਾਜ਼ਰ ਰਹੇ। ਇਸ ਮੌਕੇ ਤੇ Gurtej Singh Khosa ਨੂੰ Chairman ਦੀ ਕੁਰਸੀ ਤੇ ਬਿਠਾਇਆ ਤੇ ਮੂੰਹ ਮਿੱਠਾ ਕਰਵਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ Gurtej Singh Khosa ਜੀ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ Chairman ਬਣਾਇਆ ਗਿਆ। ਸੁਭਾਗਾ ਦਿਨ ਹੈ ਔਰ ਕਿਉਂਕਿ ਸਰਕਾਰ ਦਾ ਇੱਕ ਸਾਲ ਬਚਿਆ, ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਨਾਲ, ਕਿਉਂਕਿ ਪਲੈਨਿੰਗ ਆ ਜਿਹੜੀ, ਉਹ ਪਲੈਨਿੰਗ ਬਹੁਤ ਜ਼ਰੂਰੀ ਆ। ਸੋ ਸਾਰੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ Chairman ਸਾਹਿਬ ਦੇ ਵੀ ਜਿਹੜੀ ਹੈਗੀ ਆ ਇਹ ਜ਼ਿੰਮੇਵਾਰੀ ਚੱਕਣਗੇ ਔਰ ਇਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨੂੰ ਨੇਪਰੇ ਚਾੜਾਂਗੇ। ਦੇਖੋ, ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੁਹਾਡੀ ਆਪਦੀ ਆ, ਸਾਰੇ ਕੰਮ ਕਰਾਂਗੇ, ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜੋ ਸਾਡੀ ਸਰਕਾਰ ਸੀ, ਸਾਰਾ ਸ਼ਹਿਰ ਪੱਟਿਆ ਮਿਲਿਆ ਸੀ ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ। ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ, ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ। ਸੋ ਜਿਹੜੀਆਂ ਜਿਹੜੀਆਂ ਹੁਣ ਕਿਉਂਕਿ ਜ਼ਿੰਮੇਵਾਰੀਆਂ Chairman ਸਾਹਿਬ ਦੇ ਕਲਮ ਨਾਲ ਚੱਲਣੀਆਂ, ਇਹਨਾਂ ਨੂੰ ਵੀ ਜ਼ਿੰਮੇਵਾਰੀ ਲਾਵਾਂਗੇ ਵੀ ਜਾ ਜਾ ਕੇ ਜਿੱਥੇ ਜਿੱਥੇ ਕੋਈ ਪਲੈਨਿੰਗ ਹੈ, ਲੋਕ ਦੱਸਣਗੇ ਵੀ ਇਸ ਪਾਸੇ ਆਹ ਚੀਜ਼ ਦੀ ਲੋੜ ਹੈ, ਤਾਂ ਪਲਾਨ ਕਰਾਂਗੇ। ਸਰਕਾਰ ਦੀ ਜ਼ਿੰਮੇਵਾਰੀ ਹੈ, ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ, ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ।
ਸਾਹਿਬ, ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫਰੀਦਕੋਟ ਇੰਡਸਟਰੀ ਤੋਂ ਸੱਖਣਾ ਕੋਈ ਚੰਗੀ।
ਸਰ, ਆ ਰਹੀ ਹੈ ਜੀ, ਇੰਡਸਟਰੀ ਆ ਰਹੀ ਆ, ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ, ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀਂਹ ਪੱਥਰ ਇਹੋ ਜਿਹਾ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋਵੇ। ਜਦੋਂ ਅਸੀਂ ਕੰਮ ਕਰਦੇ ਹਾਂ, ਜਿੰਨੇ ਨੀਂਹ ਪੱਥਰ ਲਾਏ, ਜਿਨ੍ਹਾਂ ਦੇ ਟੈਂਡਰ ਲੱਗੇ, ਅਸੀਂ ਉਹਨਾਂ ਦੇ ਲਾਏ ਆ। ਸੋ ਸਾਰੇ ਦੇ ਸਾਰੇ ਜਿਹੜੇ ਕੰਮ ਆ, ਜਿੱਦੇ ਇੰਡਸਟਰੀ ਆਊਗੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ, ਸਾਰੇ ਆ ਕੇ ਉੱਥੇ ਨੀਂਹ ਪੱਥਰ ਰੱਖਣ।
ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਸਤਿਕਾਰਯੋਗ ਸੀਐਮ ਸਾਡੇ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਆਪਣੇ ਅਬਜ਼ਰਵਰ ਸਾਡੇ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਪ੍ਰੋਫੈਸਰ ਸਾਧੂ ਸਿੰਘ ਜੀ, ਬਾਈ ਸੇਖੋਂ ਜੀ, MLA ਸਾਹਿਬ ਫਰੀਦਕੋਟ ਬਾਈ ਜਰਗ ਜੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਲ ਸਮਝਿਆ ਤੇ ਕੁਰਸੀ ਦਾ ਮਾਣ ਬਖਸ਼ਿਆ। ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ, ਉਹ ਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਆਪਣੀ ਨਿਸ਼ਠਾ ਨਾਲ ਕੀਤੀ ਜਾਵੇ।
ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ, ਕੋਈ ਡਿਵੈਲਪਮੈਂਟ ਵਾਸਤੇ?
ਦੇਖੋ ਜੀ, ਅਭੀ ਤੋਂ ਹਾਂ ਬੈਠੇ ਹੀ ਆ, ਕੋਈ ਗੱਲ ਨਹੀਂ। ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ, ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਆ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ, ਸਾਰਾ ਟੀਮ ਵਰਕ ਕਰਨਾ ਪੈਂਦਾ। MLA ਸਾਹਿਬ ਖੜੇ ਆ, ਸਾਡੇ ਗੱਡੀ ਦੇ ਇੰਜਨ ਖੜੇ ਆ, ਹੈਂ ਜੱਜ ਸਾਹਿਬ ਖੜੇ ਆ, ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀ ਆ, ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ, ਉਹ ਅਸੀਂ ਸਾਰੀਆਂ ਤੇ ਇਕੱਠੇ ਹੋ ਕੇ ਸਾਰੇ ਡਿਵੈਲਪਮੈਂਟ ਲਈ ਕੰਮ ਕਰਾਂਗੇ। ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।